ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਅੱਜ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਡਾਕਟਰ ਜਸਵੀਰ ਸਿੰਘ ਸੰਧੂ ਐਮਐਲਏ ਅਤੇ ਮੈਂਬਰ ਸ਼ਰਾਈਨ ਬੋਰਡ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਮੋਰਚਾ ਦੇ ਪ੍ਰਧਾਨ ਅਨੂ ਸਹੋਤਾ ਨੇ ਐਸਪੀ ਫਗਵਾੜਾ ਦੇ ਨਾਮ ਐਸਐਚਓ ਸਿਟੀ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਡਾਕਟਰ ਸੰਧੂ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਪਾਵਨ ਤੀਰਥ ਸਥਾਨ ਉੱਤੇ ਝਾੜੂ ਦਾ ਨਿਸ਼ਾਨ ਵਾਲਾ ਪੋਸਟਰ ਲਗਾ ਕੇ ਨਾ ਹੀ ਸਿਰਫ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਸਗੋਂ ਤੀਰਥ ਅਸਥਾਨ ਦੀ ਵੀ ਬੇਅਦਬੀ ਕੀਤੀ ਗਈ। ਇਸ ਮੌਕੇ ਇਕੱਠੇ ਹੋਏ ਆਗੂਆਂ ਨੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਪੋਸਟਰ ਵਿੱਚ ਦਿਖ ਰਹੇ ਸਾਰੇ ਸਮਰਥਕਾਂ ਉੱਤੇ ਧਾਰਮਿਕ ਸਥਾਨ ਦੀ ਬੇਅਦਬੀ ਅਤੇ ਸਮਾਜ ਵਿੱਚ ਟਕਰਾਅ ਪੈਦਾ ਕਰਨ ਵਾਲੇ ਦੋਸ਼ਾਂ ਹੇਠ ਕਾਰਵਾਈ ਕੀਤੀ ਜਾਵੇ। ਹੋਰ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਆਗੂਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਪਹਿਲੋਂ ਤਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਕ ਸ਼ਰਮਨਾਕ ਘਟਨਾ, ਜਦੋਂ ਆਮ ਆਦਮੀ ਪਾਰਟੀ ਵੱਲੋਂ ਪਾਵਨ ਤੀਰਥ ਅੰਮ੍ਰਿਤਸਰ ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦੇ ਮੰਦਿਰ ਦੇ ਉੱਤੇ ਝਾੜੂ ਲਾ ਕੇ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਦਲਿਤ ਸਮਾਜ ਦੇ ਗੁਰੂਆਂ ਦੀ, ਰਹਿਬਰਾਂ ਦੀ ਦੀ ਕੀ ਸੋਚ ਆ, ਹੈਸੀਅਤ ਕੀ ਰੱਖ ਕੇ ਬੈਠੇ ਆ। ਔਰ ਇਸ ਲਈ ਯੁਵਾ ਵਿਕਾਸ ਮੋਰਚਾ ਪੰਜਾਬ ਨੇ ਅੱਜ ਫਗਵਾੜੇ ਦੇ ਵਿੱਚ ਐਸਪੀ ਸਾਹਿਬ ਦੇ ਨਾਂ ਸਿਟੀ ਐਸਐਚਓ ਨੂੰ ਦਰਖਾਸਤ ਦੇਣ ਲੱਗੇ ਆ, ਜਿਸ ਦੇ ਵਿੱਚ ਜਿਹੜਾ ਉੱਥੇ ਦੇ ਡਾਕਟਰ ਜਸਬੀਰ ਸਿੰਘ ਸੰਧੂ ਔਰ ਜੋ ਸ਼ਰਾਈਨ ਬੋਰਡ ਦੇ ਮੈਂਬਰ ਵੀ ਬਣੇ ਆ, ਔਰ ਉਹਨਾਂ ਦਾ ਪੋਸਟਰ ਜਿਹੜਾ ਭਗਵਾਨ ਵਾਲਮੀਕ ਮੰਦਿਰ ਦੇ ਅੱਗੇ ਲਾਇਆ ਗਿਆ, ਔਰ ਜਿਸ ਦੇ ਉੱਤੇ ਜਿੰਨੇ ਵੀ ਮੈਂਬਰ ਸਹਿਬਾਨ ਉਹਨਾਂ ਦੇ ਨਾਲ ਪੋਸਟਰ ਤੇ ਲਾਏ ਗਏ ਆ, ਉਹਨਾਂ ਦੇ ਉੱਤੇ ਅਸੀਂ ਮੰਗ ਕੀਤੀ ਹੈ ਕਿ ਦੋ ਸੌ ਪਚਾਨਵੇਂ ਦਾ ਧਾਰਾ ਲਾ ਕੇ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ ਜਾਵੇ। ਜੇਕਰ ਫਗਵਾੜੇ ਦੇ ਵਿੱਚ ਐਸਪੀ ਸਾਹਿਬ ਔਰ ਲੋਕਲ ਪ੍ਰਸ਼ਾਸਨ ਨੇ ਜੇ ਇਹ ਜਿਹੜੀ ਕਾਰਵਾਈ ਨਾ ਲਿਆਂਦੀ, ਤਾਂ ਅਸੀਂ ਆਪਣੀ ਕਮੇਟੀ ਨਾਲ ਮੀਟਿੰਗ ਕਰਨ ਤੋਂ ਬਾਅਦ ਅਸੀਂ ਪਰਸੋਂ ਤੇਈ ਤਰੀਕ ਨੂੰ ਫਗਵਾੜਾ ਬੰਦ ਕਰਨ ਦੀ ਕਾਲ ਦੇਵਾਂਗੇ, ਔਰ ਜਿਸ ਦੀ ਜ਼ਿੰਮੇਵਾਰੀ ਪੂਰੀ ਤੋਂ ਪੂਰੀ ਲੋਕਲ ਪ੍ਰਸ਼ਾਸਨ ਦੀ ਹੋਏਗੀ। ਔਰ ਖਾਸ ਕਰ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਹੈ, ਜਿਸ ਦੇ ਵਿੱਚ ਸਾਡੇ ਨੌਜਵਾਨ ਆਗੂਆਂ ਨੂੰ, ਸਾਡੇ ਉੱਥੇ ਦੇ ਜਿਹੜੇ ਸਮਾਜ ਦੇ ਅਹੁਦੇਦਾਰ ਆ, ਉਹਨਾਂ ਨਾਲ ਧੱਕਾਸ਼ਾਹੀ ਕੀਤੀ ਔਰ ਉਹਨਾਂ ਨੂੰ ਅਰੈਸਟ ਕਰਕੇ ਪਰਚੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਯੁਵਾ ਵਿਕਾਸ ਮੋਰਚਾ ਪੰਜਾਬ ਔਰ ਸਾਡੇ ਨਾਲ ਜਿਹੜੇ ਕਾਂਗਰਸ ਜ਼ਿਲ੍ਹਾ ਸਕੱਤਰ ਆ ਜਿਹੜੇ ਕਰਮਜੀਤ ਬਿੱਟੂ ਜੀ, ਸਾਡੇ ਨਾਲ ਬਾਬਾ ਜੀ ਔਰ ਜਿਹੜੇ ਹੋਰ ਵੀ ਸਾਡੇ ਅਨਾਰੀਆ ਸਾਹਿਬ ਜਿਹੜੇ ਆਏ ਆ, ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅਸੀਂ ਇਹ ਪ੍ਰੋਟੈਸਟ ਕਰਾਂਗੇ ਔਰ ਪਰਸੋਂ ਤੇਈ ਤਰੀਕ ਨੂੰ ਫਗਵਾੜਾ ਬੰਦ ਕਰਨ ਦੀ ਕਾਲ ਦੇਵਾਂਗੇ। ਬਿਲਕੁਲ ਜੀ, ਅੱਜ ਪੰਜਾਬ ਸਰਕਾਰ ਦਾ ਅਸੀਂ ਪੁਤਲਾ ਫੂਕ ਰਹੇ ਹਾਂ, ਔਰ ਜਿਹਨੇ ਉਹਦੀ ਸੋਚ ਜਿਹੜੀ ਆ, ਜਿਸ ਗੰਦੀ ਸੋਚ ਦੇ ਨਾਲ ਉਹਨੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਿਰ ਦੇ ਉੱਤੇ ਜਿਹੜਾ ਝਾੜੂ ਨਿਸ਼ਾਨ ਲਾ ਕੇ ਆਪਣੀ ਸੋਚ ਨੂੰ ਸਾਬਤ ਕੀਤਾ, ਅਸੀਂ ਉਹਦਾ ਪੁਤਲਾ ਸਾੜ ਕੇ ਉਸ ਨੂੰ ਨਿੰਦਾਯੋਗ ਕਰ ਰਹੇ ਹਾਂ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਢੇ ਤਮਸਾ ਨਦੀ ਦੇ ਬੈਠਾ ਜਾਨੀ ਜਾਨ, ਰਚਿਆ ਜਿਸਨੇ ਬ੍ਰਹਿਮੰਡ, ਉਹ ਹੈ ਵਾਲਮੀਕ ਭਗਵਾਨ। ਇੱਕ ਗੱਲ ਜਿਹੜੀ ਸਾਫ਼ ਸਿੱਧ ਹੋ ਚੁੱਕੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵੀ ਦਲਿਤ ਲੀਡਰ ਨੇ, ਨਾ ਤਾਂ ਉਹਨਾਂ ਨੂੰ ਸਮਾਜ ਦੀ ਚਿੰਤਾ ਨਾ ਤੇ ਨਾ ਹੀ ਉਹਨਾਂ ਨੂੰ ਧਰਮ ਦੀ ਚਿੰਤਾ, ਉਹਨਾਂ ਨੂੰ ਸਿਰਫ ਇੱਕੋ ਇੱਕ ਚਿੰਤਾ ਆਪਣੀ ਕੁਰਸੀ ਦੀ। ਕਿਉਂ ਕਰਕੇ ਜੋ ਘਟਨਾ ਭਗਵਾਨ ਸ਼੍ਰੀ ਵਾਲਮੀਕ ਅੰਮ੍ਰਿਤਸਰ ਤੀਰਥ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਆ, ਉਹ ਬੇਅਦਬੀ ਦੀ ਯੁਵਾ ਵਿਕਾਸ ਮੋਰਚਾ ਘੋਰ ਨਿੰਦਾ ਕਰਦਾ ਵਾ, ਕਿਉਂਕਿ ਇਹ ਘਟਨਾ ਨੇ ਸਾਡੇ ਜਿਹੜੇ ਰੂਹ ਤੇ ਰੂਹ ਤੇ ਇੱਕ ਹਮਲਾ ਕੀਤਾ ਵਾ। ਔਰ ਮੈਂ ਇਹ ਗੱਲ ਪੂਰੇ ਸਮਾਜ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਆਗੂ ਆਉਂਦੇ ਆ ਜਾਂ ਸਾਹਿਬਾਨ ਆਉਂਦੇ ਆ, ਉਹਨਾਂ ਦਾ ਤੁਸੀਂ ਡਟ ਕੇ ਵਿਰੋਧ ਕਰੋ, ਕਿਉਂਕਿ ਹੁਣ ਇਹ ਹੱਕਾਂ ਦੀ ਗੱਲ ਨਹੀਂ, ਸਮਾਜ ਦੀ ਨਹੀਂ ਗੱਲ, ਇਹ ਧਰਮ ਦੀ ਗੱਲ ਆ। ਕਿਉਂਕਿ ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਸਾਡੇ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਅਪਮਾਨ ਕੀਤਾ, ਜੋ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਯੁਵਾ ਵਿਕਾਸ ਮੋਰਚਾ ਵੱਲੋਂ ਦੋ ਦਿਨਾਂ ਦੇ ਬਾਅਦ ਫਗਵਾੜਾ ਸ਼ਹਿਰ ਬੰਦ ਦੀ ਕੋਲ ਦਿੱਤੀ ਗਈ ਹੈ। ਅਗਲੀ ਰਣਨੀਤੀ ਹੈ ਜੀ, ਅਗਰ ਇਹਨਾਂ ਨੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ, ਜਿਹਦੇ ਵੱਲੋਂ ਇਹ ਫਲੈਕਸ ਲਗਾਈ ਗਈ ਆ, ਅਗਰ ਉਹਦੇ ਤੇ ਫਗਵਾੜਾ ਐਸਪੀ ਸਾਹਿਬ ਨੇ ਬਣਦੀ ਕਾਨੂੰਨੀ ਕਾਰਵਾਈ ਉੱਤੇ ਐਫ ਆਈ ਆਰ ਦਰਜ ਨਾ ਕੀਤੀ ਤੇ ਯੁਵਾ ਵਿਕਾਸ ਮੋਰਚਾ ਵੱਲੋਂ ਦੋ ਦਿਨ ਬਾਅਦ ਫਗਵਾੜਾ ਸ਼ਹਿਰ ਬੰਦ ਕੀਤਾ ਜਾਏਗਾ ਜੀ। ਬਿਲਕੁਲ, ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾਏਗਾ ਯੁਵਾ ਵਿਕਾਸ ਮੋਰਚਾ ਵੱਲੋਂ।
ਅੱਜ ਆਪਾਂ ਜੋ ਅੰਮ੍ਰਿਤਸਰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਤੀਰਥ ਸਥਾਨ ਦੀ ਫੋਟੋ ਲਾ ਕੇ, ਝਾੜੂ ਦੀ ਉੱਤੇ ਫੋਟੋ ਛਾਪ ਕੇ ਜੋ ਬੇਅਦਬੀ ਕੀਤੀ ਆ, ਉਸ ਸੰਬੰਧ ਵਿੱਚ ਆਪਾਂ ਇੱਥੇ ਇਕੱਠੇ ਹੋਏ ਆ। ਅਸੀਂ ਉਸ ਦੀ ਬਹੁਤ ਜ਼ਿਆਦਾ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ ਹਾਂ। ਜਿੱਦਾਂ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਹੁੰਦੇ ਸੀ ਕਿ ਨਾ ਡਾਂਗ ਮਾਰਦਾ ਨਾ ਘਸੁੰਨ ਮਾਰਦਾ, ਜਦ ਵੀ ਮਾਰਦਾ ਤਾਂ ਮੱਤ ਮਾਰਦਾ। ਹੁਣ ਸਾਨੂੰ ਇਹ ਲੱਗਦਾ ਕਿ ਇਹਨਾਂ ਦੀ ਮੱਤ ਮਾਰੀ ਗਈ ਆ, ਜੋ ਇਹ ਧਾਰਮਿਕ ਸਥਾਨਾਂ ਦੀ ਬੇਅਦਬੀ ਕਰ ਰਹੇ ਨੇ। ਇਸ ਦੀ ਅਸੀਂ ਘੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ।
ਵਾਲਮੀਕ ਤੀਰਥ ਤੇ ਆਮ ਪਾਰਟੀ ਦੇ ਐਮਐਲਏ ਜਿਨ੍ਹਾਂ ਨੇ ਬਹੁਤ ਵੱਡੀ ਘਟਨਾ ਤੀਰਥ ਤੇ ਕੀਤੀ ਹੈ ਝਾੜੂ ਲਾ ਕੇ, ਅਸੀਂ ਬਿਲਕੁਲ ਨਹੀਂ ਉਹਨੂੰ ਬਖਸ਼ਾਂਗੇ। ਅਸੀਂ ਧਾਰਾ ਇੱਕ ਸੌ ਪਚਾਨਵੇਂ ਲਾ ਕੇ ਉਹਨੂੰ ਜੇਲ੍ਹ 'ਚ ਕਰਾਵਾਂਗੇ, ਉਹਨੂੰ ਮਾਫ ਨਹੀਂ ਅਸੀਂ ਕਰਾਂਗੇ। ਪੂਰਾ ਵਾਲਮੀਕੀ ਸਮਾਜ ਜੋ ਤੇਈ ਦੀ ਕੋਲ ਦਿੱਤੀ ਜਾਊਗੀ ਪੂਰੇ ਵਾਲਮੀਕੀ ਸਮਾਜ ਵੱਲੋਂ, ਜੇ ਉਹਨੂੰ ਬੰਦ ਨਾ ਕੀਤਾ ਗਿਆ ਜੇਲ੍ਹ 'ਚ। ਜੈ ਵਾਲਮੀਕੀ, ਜੈ ਭੀਮ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।